ਵੱਲੋਂ ਕੋਈ ਇਸ ਤਰ੍ਹਾਂ ਦੀ ਘਾਟਨੀ ਨਾ ਹੀ ਕੋਈ ਪੁਸ਼ਤਪਨਾਹੀ ਕਰਦੇ ਆਂ ਅਸੀਂ ਨਾ ਕਿਸੇ ਨੂੰ ਕੋਈ ਸ਼ਹਿ ਦਿੰਨੇ ਆਂ ਹੁਣ ਜਿਹੜਾ ਇਹਨਾਂ ਨੇ ਪੁਰਾਣੇ ਕੰਡੇ ਬੀਜੇ ਹੋਏ ਨੇ ਉਹ ਉਹਦੇ ਉਹਦੇ ਨਤੀਜੇ ਨੇ ਇਹ ਜਿਹੜੇ ਅਕਾਲੀ ਕਾਂਗਰਸੀਆਂ ਨੇ ਪੈਦਾ ਕੀਤੇ ਉਹ ਤੋਂ ਬਾਅਦ ਚ ਹੋਣਗਾ ਹਾਂ ਉਹਨਾਂ ਦੀਆਂ ਆਪਸ ਵਿੱਚ ਦੁਸ਼ਮਣੀਆਂ ਹੋ ਗਈਆਂ ਉਹ ਕਿਤੇ ਆ ਜਾਂਦੇ ਨੇ ਕਬੱਡੀ ਦੇ ਵਿੱਚ ਇਕੱਲਾ ਇੱਥੇ ਨਹੀਂ ਪੂਰੀ ਦੁਨੀਆ ਦੇ ਵਿੱਚ ਹਮੇਸ਼ਾ ਕੰਟਰੋਵਰਸੀ ਰਹੀ ਹੈ ਸੋ ਅਸੀਂ ਆਪਣੇ ਵੱਲੋਂ ਐਫਰਟਸ ਹੀ ਕਰਦੇ ਆਂ ਕਿ ਸ਼ਾਂਤੀ ਸੁਖ ਸ਼ਾਂਤੀ ਨਾਲ ਪੰਜਾਬ ਰਹੇ ਪਰ ਹੁਣ ਕੀ ਕਿਸੇ ਦਾ ਨਹੀਂ ਨਹੀਂ ਅਸੀਂ ਅਸੀਂ ਆਪਣੇ ਵੱਲੋਂ ਜੀ ਕਰੋ ਇਹ ਜਿਹੜਾ ਇਹ ਜੀ ਸਕੂਲ ਵਾਲਾ ਵੀ ਸਰ ਇਹਨੇ ਕਰ ਦਈਏਗਾ ਜਿਹੜੀ ਕੱਲ ਇਹ ਅਨਸੁਖਾਵੀ ਘਟਨਾ ਵਾਪਰੀ ਹੈ ਜਿਹਦੇ ਵਿੱਚ ਰਾਣਾ ਕੁਲਵਰ ਸ਼ਰੀਆ ਨਾਮ ਦੇ ਵਿਅਕਤੀ ਦਾ ਕਤਲ ਹੋਇਆ ਇਸ ਵਿੱਚ ਉਹਨਾਂ ਨੇ ਸਾਰੀ ਰਾਤ ਕੰਮ ਕਰਦੇ ਹੋਏ ਤਿੰਨ ਵਿਅਕਤੀਆਂ ਨੂੰ ਆਈਡੈਂਟੀਫਾਈ ਕਰ ਲਿਆ ਹੈ ਜਿਹੜੇ ਮੇਨ ਸ਼ੂਟਰਸ ਹੈ ਉਹਨਾਂ ਨੂੰ ਵੀ ਆਈਡੈਂਟੀਫਾਈ ਕਰ ਲਿਆ ਗਿਆ ਹੈ ਇੱਕ ਗੁਰਬਿੰਦਰ ਸਿੰਘ ਡੋਨੀ ਬਲ ਜਿਹੜਾ ਇੱਕ ਸਾਡਾ ਗੈਂਗਸਟਰ ਹੈ ਪੋਰਚਗਾਨ ਦੇ ਵਿੱਚ ਹੈ ਉਸ ਦੇ ਦੇ ਵਿੱਚ ਇਨਵੋਲਵਮੈਂਟ ਹੈ ਔਰ ਜਿਹੜੇ ਸ਼ੂਟਰਸ ਹੈ ਉਹ ਵਨ ਇਸ ਆਦਿੱਤਿਆ ਕਪੂਰ ਫਰਮ ਅੰਮ੍ਰਿਤਸਰ ਐਂਡ ਅਦਰ ਇਜ਼ ਕਰਨ ਪਾਟਕ ਫਰਮ ਅਗੇਨ ਫਰਮ ਅੰਮ੍ਰਿਤਸਰ ਸਾਡੀ ਬਟਾਲਾ ਅੰਮ੍ਰਿਤਸਰ ਪੋਹਾਲੀ ਅਤੇ ਜਿਹੜਾ ਐਂਟੀ ਗੈਂਗਸਟਰ ਟਾਸਕ ਫੋਰਸ ਹੈ ਇਹਨਾਂ ਦੀ ਟੀਮਾਂ ਨੂੰ ਅਸੀਂ ਰਵਾਨਾ ਕੀਤਾ ਹੈ ਔਰ ਬਹੁਤ ਜਲਦੀ ਇਹ ਸਾਰੇ ਕਮਜ਼ੇ ਦੇ ਵਿੱਚ ਹੋਣਗੇ ਜਿਹੜਾ ਸਭੀ ਗੱਲ ਇਹ ਹੈ ਕਿ ਇੱਕ ਸਵਾਲ ਹੋਈ ਕਿ ਜਦੋਂ ਵੀ ਕੋਈ ਇਤਨੀ ਘਟਨਾ ਵਾਪਰਦੀ ਹੈ ਕਿ ਕਲੈਕਸ਼ਨ ਬਾਹਰਲੇ ਬੋਲ ਕੇ ਬੈਠੇ ਗੈਂਗਸਟਰਾਂ ਨਿਕਲਦਾ ਔਰ ਦੂਜੀ ਗੱਲ ਜਦੋਂ ਇਹਦਾ ਫੈਡਰੇਸ਼ਨ ਕਬੱਡੀ ਫੈਡਰੇਸ਼ਨਾਂ ਦੀ ਗੱਲ ਹੁੰਦੀ ਹੈ ਪਿੱਛੇ ਸੰਦੀਪ ਨੰਗਲ ਲੰਬੀਆ ਦਾ ਵੀ ਕਤਲ ਹੋਇਆ ਉਹ ਵੀ ਕਿਤੇ ਨਾ ਕਿਤੇ ਗਰੋਲਾ ਫੈਡਰੇਸ਼ਨ ਦੇ ਨਾਂ 'ਤੇ ਸੀਗਾ ਕਿੰਨੇ-ਕਿੰਨੇ ਫੈਡਰੇਸ਼ਨਸ ਦੇ ਲਿੰਕੇ ਜਿਹੜੇ ਨੇ ਉਹ ਗੈਂਗਸਟਰਸ ਦੇ ਨਾਲ ਪਿੱਛੋਂ ਨਿਕਲ ਆਉਂਦੇ ਨੇ ਜਾਂ ਫਿਰ ਜਿਹੜੇ ਫੈਡਰੇਸ਼ਨ ਬਣਦੀਆਂ ਨੇ ਉਸ ਤੋਂ ਬਾਅਦ ਗੈਂਗਸਟਰ ਵਿੱਚ ਇਨਵੋਲ ਹੋ ਜਾਂਦੇ ਨੇ ਉਹਨਾਂ ਨੂੰ ਲੈ ਕੇ ਕਿਸ ਤਰੀਕੀ ਕੁਝ ਕੰਡੀਸ਼ਨਸ ਬਣਾਈਆਂ ਜਾਣਗੀਆਂ ਜਾਂ ਜਾਣ ਨਹੀਂ ਅਸੀਂ ਅਸੀਂ ਸਾਰਾ ক্লোਜ਼ਲੀ ਮੋਨੀਟਰ ਕਰ ਰਹੇ ਹਾਂ ਕੁਝ ਗੱਲਾਂ ਹੈ ਜਿਹੜੀਆਂ ਨਹੀਂ ਦੱਸ ਸਕਦੇ ਤੁਹਾਨੂੰ ਕਿਉਂਕਿ ਸਿਕਿਉਰਿਟੀ ਨਾਲ ਰਿਲੇਟਡ ਨੇ ਪਰ ਅਸੀਂ ਆਉਣ ਵਾਲੇ ਦਿਨਾਂ ਚ ਤੁਹਾਨੂੰ ਇੱਕ ਪੂਰਾ ਵਧੀਆ ਰੋਡ ਮੈਪ ਇਸ ਗੱਲ ਦਾ ਦੇਵਾਂਗੇ ਕਿੱਥੇ ਕਿੱਥੇ ਜ਼ਿਆਦਾ ਘਟਨਾਵਾਂ ਹੋ ਰਹੀਆਂ ਨੇ ਐਨਾਲਿਸਿਸ ਕਰਕੇ ਕੌਣ-ਕੌਣ ਇਨਵੋਲਵਮੈਂਟ ਹੈ ਕੀ ਦੀ ਇਨਵੋਲਵਮੈਂਟ ਹੈ ਕਿਹੜੇ ਕੰਟਰੀਜ਼ ਦੇ ਜਿਹੜੇ ਜ਼ਿਆਦਾਤਰ ਫੋਨ ਆਉਂਦੇ ਨੇ ਜਾਂ ਵਾਟਐਵਰ ਜੋ ਵੀ ਇਹ ਕਰਦੇ ਨੇ ਤੇ ਅਸੀਂ ਕਿਸੇ ਨੂੰ ਵੀ ਲਾਅ ਐਂਡ ਆਰਡਰ ਨੂੰ ਜਿਹੜਾ ਹੱਥ ਚ ਲੈਣ ਦੀ ਇਜਾਜ਼ਤ ਨਹੀਂ ਦੇਵਾਂਗੇ ਔਰ ਮੈਂ ਫੇਰ ਕਹਿ ਦਿੰਨਾ ਕਿ ਇਹ ਨਾ ਸੋਚਿਓ ਕਿ ਜੇ ਤੁਸੀਂ ਲੋਟਾਂ ਖੋਆਂ ਕਰਕੇ ਜਾਂ ਗੋਲੀਆਂ ਚਲਾ ਕੇ ਤੁਸੀਂ ਆਪਣੀਆਂ ਮਾਮਾਂ ਦੀਆਂ ਗੋਦੀਆਂ ਚ ਸੌਜੋਗੇ ਉਹਦਾ ਜਵਾਬ ਤਾਂ ਜਰੂਰ ਮਿਲੂਗਾ ਕਿਉਂਕਿ ਅਸੀਂ ਪੰਜਾਬ ਦੇ ਜਿਹੜੇ ਲੋਕ ਨੇ ਉਹ ਸ਼ਾਂਤੀ ਪਸੰਦ ਨੇ ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਲੱਖਾਂ ਸਪੀਕਰਾਂ ਚ ਹਰ ਰੋਜ਼ ਜਿਹੜੀ ਹੈ ਉਚਰੀ ਜਾਂਦੀ ਹੈ ਤੇ ਅਸੀਂ ਸ਼ਾਂਤੀ ਪਸੰਦ ਲੋਕਾਂ ਪਰ ਜੇ ਸਾਡੀ ਕੋਈ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰੂਗਾ ਤਾਂ ਸਖਤ ਐਕਸ਼ਨ ਹੋਵੇਗਾ